ਹਾਂਜੀ, welcome ਹੈ ਜੀ ਸਾਰਿਆਂ ਦਾ HarmanHarjeetvlogs channel ਤੇ। ਸੋ ਆਪਾਂ ਕਈ ਦਿਨ ਬਾਅਦ ਮਿਲ ਰਹੇ ਹਾਂ ਜੀ। ਆਪਾਂ ਤੁਹਾਡੇ ਨਾਲ ਇੱਕ ਵਲੌਗ ਸ਼ੇਅਰ ਕਰਨ ਲੱਗੇ ਹਾਂ। ਜਿਹੜਾ ਇਹ ਵਲੌਗ ਆ ਹਨਾ, ਇਹ ਸਾਰੇ ਕੰਮ ਜਿਵੇਂ ਕਿ ਤੁਹਾਨੂੰ ਪਤਾ ਦੀਵਾਲੀ ਲੰਘ ਕੇ ਹਟੀ ਆ, ਇਸ ਦੀਵਾਲੀ ਦੇ ਸਾਰੇ ਕੰਮ ਕਰਨ ਤੋਂ ਪਹਿਲਾਂ ਆਪਾਂ ਇਹ ਵਲੌਗ ਕੰਮ ਕੀਤਾ ਸੀਗਾ ਤੇ ਕਿਸੇ ਰੀਜ਼ਨ ਕਰਕੇ ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਏ। ਆਪਾਂ ਹੁਣ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਸਾਰਿਆਂ ਨਾਲ। ਤੇ ਉਰੇ ਹਰਜੀਤ ਛਾਣ ਰਹੇ ਸੀਗੇ ਆਟਾ, ਸੋ ਮੈਦਾ ਕੱਢ ਰਹੇ ਨੇ ਘਰ ਦਾ। ਸੋ ਤੁਸੀਂ ਵੀ ਗੈਸ ਲਾ ਹੀ ਲਿਆ ਹੋਣਾ ਵੀ ਘਰ ਦਾ ਮੈਦਾ ਤੇ ਕਾਹਦੇ ਲਈ ਕੱਢ ਰਹੇ ਨੇ, ਕੀ ਕਰਨਾ ਹੋਊਗਾ। ਤੇ ਅਸੀਸ ਵੀ ਨਾਲ ਸੀ, ਅਸੀਸ ਨੇ ਉਰੇ ਥੋੜ੍ਹੇ ਜਿਹੇ ਥੱਪੜ ਵੀ ਖਾਧੇ ਮਾੜੇ ਮੋਟੇ ਜਿਹੇ, ਤੇ ਸ਼ਰਾਰਤਾਂ ਬਹੁਤ ਕਰਦਾ ਹੈ ਨਾ। ਆਟਾ ਦੇਖੋ, ਆਟੇ ਹੀ ਆਟੇ ਨਾਲ ਹੋਈ ਪਈ ਆ। ਤੇ ਹਰਜੀਤ ਛਾਣ ਰਹੇ ਸੀ ਆਟਾ ਮੈਦਾ। ਸੋ ਆਪਾਂ ਤੁਹਾਨੂੰ ਹੁਣ ਦੱਸ ਹੀ ਦਿੰਦੇ ਹਾਂ, ਕਿਉਂਕਿ ਆਪਾਂ ਵੱਟੀਆਂ ਸੀ ਸੇਮੀਆਂ ਘਰ ਦੇ ਥੋੜ੍ਹੀ ਜਿਹੀ ਘਰ ਦੇ ਮੈਦੇ ਦੀਆਂ, ਤੇ ਬਾਕੀ ਆਪਾਂ ਸੂਜੀ ਔਰ ਮੈਦੇ ਦੀ ਵੱਟੀਆਂ ਸੀਗੀਆਂ। ਤੇ ਆਟਾ ਛਾਣ ਚੁੱਕੇ ਨੇ ਹਰਜੀਤ। ਤੇ ਮੰਮੀ ਨੇ ਸਵੇਰੇ ਸਵੇਰੇ ਆਪਣਾ ਕੰਮ ਕੀਤਾ। ਸੋ ਚਾਹ ਪੀ ਕੇ ਅਰਲੀ ਮਾਰਨਿੰਗ ਦੀ ਹੈ ਨਾ, ਮੰਮੀ ਨੇ ਆਪਣੀ ਪੀੜ੍ਹੀ ਬੁਣੀ ਪਈ ਸੀਗੀ। ਤੇ ਫਿਰ ਪੀੜ੍ਹੀ ਬੁਣਨ ਤੋਂ ਬਾਅਦ ਆਪਾਂ ਲੱਗੇ ਸੀ ਹੋਰ ਕੰਮ ਕਾਰ, ਤੇ ਨਾਲ ਦੀ ਨਾਲ ਹਰਜੀਤ ਲਾ ਰਹੇ ਸੀ ਪੋਚਾ, ਤੇ ਨਾਲ ਦੀ ਨਾਲ ਮੰਮੀ ਨੇ ਓਨੇ ਟਾਈਮ 'ਚ ਪੀੜ੍ਹੀ ਬੁਣਤੀ, ਤੇ ਨਾਲ ਦੀ ਨਾਲ ਹਰਜੀਤ ਥੋੜ੍ਹੀ ਬਹੁਤੀ ਵੀਡੀਓ ਬਣਾਈ ਗਏ। ਤੇ ਇਹ ਵੀਡੀਓ ਲੇਟ ਕਰਨ ਦਾ ਰੀਜ਼ਨ ਆ ਵੀ ਹੈ ਨਾ, ਟਾਈਮ ਨਹੀਂ ਲੱਗਿਆ, ਬਿਜ਼ੀ ਬਹੁਤ। ਇੱਕ ਦੀਵਾਲੀ ਸੀਗੀ, ਤੁਹਾਨੂੰ ਪਤਾ ਵੀ ਦੀਵਾਲੀ ਦੇ ਕਿੰਨੇ ਕੰਮ ਕਾਰ ਹੁੰਦੇ ਨੇ ਸਾਰੇ ਹੀ, ਜਿਹੜੇ ਪਤਾ ਸਭ ਨੂੰ ਹੋਮ ਜਿਹੜੇ ਹੋਮ 'ਚ ਮਤਲਬ ਕਰਦੇ ਨੇ ਹੋਮਵਰਕ ਵਗੈਰਾ, ਤੇ ਹੈ ਨਾ ਵੀ ਕਿੰਨੇ ਕੰਮ ਹੁੰਦੇ ਨੇ ਦੀਵਾਲੀ ਦੇ। ਸੋ ਉਹਦੇ ਕਰਕੇ ਬਿਜ਼ੀ ਸੀਗੇ, ਸਫਾਈਆਂ ਤੇ ਫਿਰ ਦੀਵਾਲੀ, ਸੋ ਸਾਰੇ ਬਿਜ਼ੀ ਹੁੰਦੇ ਨੇ। ਤੇ ਮੰਮੀ ਨੇ ਬੁਣਤੀ ਸੀ ਪੀੜ੍ਹੀ ਆਪਣੀ। ਚਲੋ ਵੀ, ਤੇ ਨਾਲ ਦੀ ਨਾਲ ਕੋਲ ਬੈਠੇ ਸੀ, ਅਸੀਂ ਵੀ ਬਹਿ ਗਏ ਸੀਗੇ ਕੋਲ ਬਾਅਦ ਵਿੱਚ ਆ ਕੇ। ਮੰਮੀ ਨੇ ਪੀੜ੍ਹੀ ਬੁਣੀ ਗਏ, ਸੋ ਅਸੀਂ ਆਪਣੇ ਬਾਕੀ ਕੰਮ ਨਿਬੇੜੇ ਨਾਲ ਦੀ ਨਾਲ। ਫਿਰ ਪੀੜ੍ਹੀ ਬੁਣ ਕੇ, ਕਿਉਂਕਿ ਫਿਰ ਸੇਮੀਆਂ ਵੱਟਣ ਲੱਗਣਾ ਸੀਗਾ, ਸੋ ਅਸੀਸ ਨੂੰ ਸਕੂਲ ਛੱਡ ਕੇ ਆਂਦਾ ਪਹਿਲਾਂ ਤਾਂ ਫਟਾਫਟ ਸਾਰੇ ਕੰਮ ਕਾਰ ਕੀਤੇ। ਤੇ ਮੰਮੀ ਦੀ ਪੀੜ੍ਹੀ ਬੁਣਦੇ ਬੁਣਦੇ ਆਪਾਂ ਇਹ ਸਾਰੇ ਕੰਮ ਨਿਬੇੜੇ, ਜੋ ਹੋਰ ਵੀ ਘਰਾਂ 'ਚ ਕੰਮ ਹੁੰਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਸੋ ਇਹ ਵੀ ਆਵਾਜ਼ ਵੀ ਕਮੈਂਟਰੀ ਮੇਰੀ ਉਹ ਮਿਲੂ, ਕਿਉਂਕਿ ਹਰਜੀਤ ਬਿਜ਼ੀ ਨੇ। ਤੇ ਮੈਂ ਕਿਹਾ ਵੀ ਜੇ ਅੱਜ ਵੀ ਉਹ ਵੇਟ ਕਰਦਾ ਰਿਹਾ ਫਿਰ ਹੈ ਨਾ ਵਲੋਗ ਫੇਰ ਨਹੀਂ ਅੱਜ ਸ਼ੇਅਰ ਕਰਿਆ ਜਾਣਾ ਗਾ। ਸੋ ਆਪਾਂ ਮੈਂ ਕਿਹਾ ਵੀ ਚਲੋ ਮੈਂ ਹੀ ਲਾਉਂਦਾ ਆਪਣੀ ਆਵਾਜ਼ 'ਚ, ਕਿਸੇ ਨੂੰ ਚੰਗੀ ਲੱਗੇ ਮਾੜੀ ਲੱਗੇ, ਸੋ ਤਾਂ ਕਰਕੇ ਵੀ ਆਪਾਂ ਹੀ ਲਾਉਂਦੇ ਹਾਂ ਆਪਣੀ ਆਵਾਜ਼ ਦੇ ਵਿੱਚ। ਅੱਜ ਮੰਮੀ ਬੁਣੀ ਗਏ ਪੀੜ੍ਹੀ।
ਪੀੜ੍ਹੀ ਹੋ ਗਈ ਸੀ ਮੰਮੀ ਦੀ ਕੰਪਲੀਟ। ਆਪਾਂ ਪੀੜ੍ਹੀ ਦੇ ਪੂਰਾ ਸ਼ੂਟ ਨਹੀਂ ਕਰ ਸਕੇਗੇ। ਅਤੇ ਉਰੇ ਮੰਮੀ ਨੇ ਕੱਸ ਲਈ ਸੀ ਜਿੰਦੀ ਮੰਜੇ ਨਾਲ, ਅਤੇ ਮੰਮੀ ਬਸ ਆਪਣਾ ਹਥਿਆਰ ਲੈ ਕੇ ਬਹਿ ਗਏ ਸੀ। ਮੈਂ ਵੀਡੀਓ ਬਣਾ ਰਿਹਾ ਸੀ, ਮੈਂ ਆਪਣੀ ਸੀਟ 'ਤੇ ਬਹਿ ਗਿਆ ਸੀਗਾ, ਕਿਉਂਕਿ ਪਹਿਲਾਂ ਪਹਿਲਾਂ ਜਿੰਦੀ ਮੈਂ ਹੀ ਗੇੜੀ ਸੀਗੀ। ਅਤੇ ਬਾਅਦ ਵਿੱਚ ਚਲੋ ਅਸੀਂ ਸਾਰਿਆਂ ਨੇ ਰਲ ਮਿਲ ਕੇ, ਕਿਉਂਕਿ ਮੰਮੀ ਆਟਾ ਪਾਈ ਗਏ ਅਤੇ ਕੱਢੀ ਗਏ, ਮੈਂ ਜਿੰਦੀ ਗੇੜੀ, ਹਰਜੀਤ ਨਾਲ ਦੀ ਨਾਲ ਤੋੜ ਤੋੜ ਪਾਈ ਗਏ। ਸੋ ਸਟਾਰਟਿੰਗ ਸੀਗੀ ਹੈ ਨਾ, ਜਿੰਦੀ ਮੰਮੀ ਕੱਸ ਰਹੀ, ਦੇਖ ਰਹੇ ਸੀ ਸਿੱਧੀ ਆ ਅਤੇ ਬੰਨ੍ਹ ਕੇ ਚੰਗੀ ਤਰ੍ਹਾਂ ਜਿੰਦੀ। ਅਸੀਂ ਜਿੰਦੀ ਨਵੀਂ ਓ ਲੈ ਕੇ ਆਏ ਸੀਗੇ, ਸਾਡੀ ਪੁਰਾਣੀ ਜਿੰਦੀ ਸੀਗੀ ਜਿਹੜੀ ਉਹ ਪਹਿਲਾਂ ਜਦ ਆਪਾਂ ਵੱਟਦੇ ਸੀ ਉਦੋਂ ਟੁੱਟ ਗਈ ਸੀਗੀ। ਅਤੇ ਲਓ ਜੀ ਜਿੰਦੀ ਕੰਮ ਚੱਲ ਪਿਆ, ਮੰਮੀ ਆਟਾ ਗੁੰਨ ਗੁੰਨ ਪਾਈ ਗਏ ਅਤੇ ਮੈਂ ਗੇੜੀ ਗਿਆ ਨਾਲ ਦੀ ਨਾਲ। ਉਹ ਮੰਮੀ ਆਟਾ ਗੁੰਨ ਰਹੇ ਸੀ ਉਰੇ, ਤਾਂ ਕਰਕੇ ਮੈਂ ਵੇਟ ਕਰ ਰਿਹਾ ਸੀਗਾ। ਅਤੇ ਹਰਜੀਤ ਨੇ ਉੱਧਰ ਆਪਣੇ ਮੰਜੇ 'ਤੇ ਟੇਢੇ ਕਰਕੇ ਨੀਚੇ ਕੱਪੜੇ ਪੱਲੀ ਵਿਛਾ ਕੇ ਉੱਪਰ ਬੈੱਡ ਸ਼ੀਟਸ ਵਿਛਾ ਲਈਆਂ ਸੀਗੀਆਂ, ਜਿਹੜੀ ਸਾਡੀ ਧੋਣੇ ਵਾਲੀਆਂ ਸੀਗੀਆਂ। ਅਤੇ ਫਿਰ ਨਾਲ ਦੀ ਨਾਲ ਉਹਨਾਂ 'ਤੇ ਤੋੜ ਕੇ ਸੁੱਕਣੀ ਪਾਈ ਜਾਣਗੇ। ਅਤੇ ਲਓ ਜੀ ਮੰਮੀ ਨੇ ਆਟਾ ਗੁੰਨਤਾ ਅਤੇ ਪਾਇਆ ਵਿੱਚ, ਆਪਾਂ ਘੁਮਾਤੀ ਜਿੰਦੀ। ਅਤੇ ਚਲੋ ਜੀ ਪਹਿਲੀ ਪਹਿਲੀ ਵਾਰ ਦੇਖਦੇ ਵੀ ਆਉਂਦੀ ਹੈ ਨੀਚੇ ਹੈ ਨਾ, ਚਲੋ ਆ ਗਈਆਂ। ਅਤੇ ਹਰਜੀਤ ਉੱਧਰ ਮੰਜੇ ਕਰਕੇ ਆ ਉਹ ਵੀ ਆ ਕੇ ਦੇਖਣ ਲੱਗ ਗਏ ਵੀ ਕਿਵੇਂ ਨਿਕਲਦੇ ਚੱਲ ਪਈਆਂ, ਕਿੰਨਾ ਕੁ ਚੱਲਿਆ ਕੰਮ। ਅਤੇ ਜਾਲੀ ਨੂੰ ਦੇਖ ਰਹੇ ਸੀ, ਕਿਉਂਕਿ ਜਿਹੜੀ ਇਹ ਜਾਲੀ ਸੀ ਨਾ, ਇਹਦੀਆਂ ਜਿਹੜੇ ਹੋਲ ਸੀ ਉਹ ਬਿਲਕੁਲ ਬਰੀਕ ਸੀਗੇ ਹੈ ਨਾ। ਸੋ ਮੈਂ ਅਸੀਸ ਨੂੰ ਲੈਣ ਗਿਆ ਹੈ ਨਾ, ਪਹਿਲਾਂ ਤਾਂ ਮੰਮੀ ਉਹਨਾਂ ਨੇ ਕਿਹਾ ਵੀ ਤੂੰ ਖੰਨੇ ਲੈ ਜੀ ਨਾਲ, ਵੀ ਉਹਨਾਂ ਤੋਂ ਕਰਾ ਲਈ। ਉਹਨਾਂ ਨੇ ਕੀ ਕਰਿਆ, ਉਹਨਾਂ ਕੋਲ ਬਰਮੇ ਨਾਲ ਉਹਨਾਂ ਨੇ ਤਾਂ ਬਹੁਤ ਬੜੀਆਂ ਬੜੀਆਂ ਗਲੀਆਂ ਕੱਢਤੀਆਂ। ਅਤੇ ਫਿਰ ਗਲੀਆਂ ਕੱਢੀਆਂ, ਉਹ ਵੀ ਸੈੱਟ ਨਹੀਂ ਆਈਆਂ। ਹਮਾਨ ਵੀ ਆ ਗਿਆ, ਹਮਾਨ ਕਹਿੰਦਾ ਮੈਂ ਵੀ ਦੇਖਿਆ। ਹਮਾਨ ਨੂੰ ਕਿਹਾ ਨਿਊਡਲ ਬਣ ਰਹੀਆਂ ਨੇ ਜੇ ਨੂਨ ਵਾਲੀਆਂ, ਜਿਹੜੀ ਤੂੰ ਖਾਂਦਾ ਹੁੰਦਾ। ਕਹਿੰਦਾ ਨਹੀਂ, ਮੈਂ ਤਾਂ ਮੈਗੀ ਹੀ ਖਾਣੀ ਆ। ਸੋ ਬਟ ਵੈਸੇ ਖਾ ਲੈਂਦਾ ਜਦੋਂ ਬਣੀਆਂ ਹੁੰਦੀਆਂ ਨੇ ਉਦੋਂ, ਕਿਉਂਕਿ ਉਹ ਜਿਹੜੀਆਂ ਸੇਮੀਆਂ ਹੁੰਦੀਆਂ ਨੇ ਨੂਨ ਵਾਲੀਆਂ ਬਿਲਕੁਲ ਮੈਗੀ ਵਰਗੀਆਂ ਲੱਗਦੀਆਂ ਨੇ। ਲੋ ਹਮਾਨ ਮੰਮੀ ਦੀ, ਆਪਣੀ ਨਾਨੀ ਦੀ ਹੈਲਪ ਕਰਾਉਂਦਾ ਹੋਇਆ ਵੇਲਣਾ ਫੜ ਕੇ ਆਟਾ ਥੋੜ੍ਹੀ ਵਿੱਚ ਉਹਨੇ ਗੇੜੀ ਵੀ ਸੀਗੀ। ਮੈਂ ਕਿਹਾ ਲੈ ਵੀ ਆ ਜਾ, ਅਤੇ ਆ ਕੇ ਚਲਿਆ ਵੀ ਗਿਆ ਹਮਾਨ। ਸੋ ਉਹ ਗੱਲ ਵਿਚਾਲੇ ਰਹਿ ਗਈ ਹੈ ਨਾ, ਜਿਹੜੀ ਉਹ ਗਲੀਆਂ ਸੀ ਉਹਨਾਂ ਨੇ ਬਹੁਤ ਜ਼ਿਆਦਾ ਕਰਤੀਆਂ। ਫਿਰ ਇੱਕ ਵਾਰੀ ਅਸੀਂ ਲੈ ਹੁਣ ਆ ਗਿਆ ਹਮਾਨ ਦੁਬਾਰਾ ਤੋਂ ਫਿਰ ਤੋਂ। ਅਤੇ ਉਹ ਗਲੀਆਂ ਕੀ ਸੀ, ਅਸੀਂ ਜਿੰਦੀ ਖੋਲ੍ਹੀ, ਉਹ 'ਚੋਂ ਜਾਲੀ ਕੱਢੀ, ਉਹ ਸੂਏ ਨਾਲ ਅਤੇ ਉੱਥੋਂ ਛੈਣੀ ਨਾਲ ਸੱਟ ਮਾਰੀ ਉਹਦੇ, ਤਾਂ ਕਰਕੇ ਉਹ ਗਲੀਆਂ ਥੋੜ੍ਹੀ ਜਿਹੀ ਠੀਕ ਠਾਕ ਹੋਈਆਂ। ਫਿਰ ਮਤਲਬ ਸੇਵੀਆਂ ਵਧੀਆ ਨਿਕਲਣ ਲੱਗ ਗਈਆਂ, ਕਿਉਂਕਿ ਸੁਰਾਖ ਪਹਿਲਾਂ ਬਿਲਕੁਲ ਬਰੀਕ ਸੀਗੇ ਹੈ ਨਾ, ਬਹੁਤ ਸਲੋਅ ਨਿਕਲਦੀਆਂ ਸੀਗੀਆਂ ਸੇਵੀਆਂ। ਅਤੇ ਲੈ ਵੀ ਹਮਾਨ ਤਾਂ ਥੱਕ ਕੇ ਚਲਿਆ ਗਿਆ। ਸੋ ਆਪਾਂ ਫਿਰ ਆ ਗਏ ਮੈਦਾਨ ਦੇ ਵਿੱਚ। ਨਾਲ ਦੀ ਨਾਲ ਆਪਾਂ ਆਪਣੇ ਤੁਹਾਨੂੰ ਪਤਾ ਹੱਥ 'ਚ ਫੋਨ ਆ, ਸ਼ੋਰਟਾਂ ਕੰਨੀਓ ਆਪਣਾ ਸਰਦਾ ਨਹੀਂ ਹੈ ਨਾ। ਸੋ ਨਾਲ ਦੀ ਨਾਲ ਆਪਾਂ ਨਾਲੇ ਉਹ ਸ਼ੋਰਟ ਬਣਾਈ ਗਏ ਆਪਣਾ ਅਤੇ ਨਾਲੇ ਆਪਾਂ ਜਿੰਦੀ ਗੇੜੀ ਗਏ। ਅਤੇ ਹਰਜੀਤ ਤੇ ਉੱਧਰ ਨਾਲ ਦੀ ਨਾਲ ਪਾਈ ਗਏ ਸੀਗੇ ਮੰਜਿਆਂ 'ਤੇ ਤੋੜ ਤੋੜ ਸੁੱਕਣੀਆਂ, ਅਤੇ ਵਿੱਚ ਵਿੱਚ ਮੇਰੀ ਵੀ ਹੈਲਪ ਕਰਾ ਰਹੇ ਸੀਗੇ। ਅਤੇ ਕਿਉਂਕਿ ਕਈ ਵਾਰ ਕੰਟੀਨਿਊਸਲੀ ਬਾਂਹ ਘੁਮਾਉਣ ਨਾਲ ਚਲੋ ਹੈ ਨਾ ਬੰਦਾ ਰੈਸਟਲੈਸ ਤਾਂ ਹੁੰਦਾ ਹੀ ਆ, ਸੋ ਮੈਨੂੰ ਵੀ ਰੈਸਟ ਦਵਾਈ। ਅਤੇ ਨਾਲ ਦੀ ਨਾਲ ਵਿੱਚੋਂ ਤੋੜ ਕੇ ਸੁੱਕਣੀਆਂ ਪਾਈ ਗਏ। ਲਓ ਜੀ, ਅਤੇ ਜਿੰਦੀ ਬਚਪਨ ਤੋਂ ਬਾਅਦ ਹੁਣ ਮਤਲਬ ਜਿੰਦੀ ਗੇੜੀ ਸੀ ਇਸ ਟਾਈਮ। ਪਹਿਲਾਂ ਛੋਟੇ ਹੁੰਦੇ ਬਥੇਰੀਆਂ ਵੱਟੀਆਂ ਨੇ, ਸੋ ਹੁਣ ਤਾਂ ਬਹੁਤ ਘੱਟ ਵਰਤਦੇ ਨੇ, ਵੱਟਦੇ ਨੇ ਘਰਾਂ 'ਚ। ਸੋ ਅਸੀਂ ਇਸ ਵਾਰੀ ਮੈਂ ਹੀ ਕਿਹਾ ਸੀ ਮੰਮੀ ਨੂੰ ਵੀ ਮੰਮੀ ਆਪਾਂ ਜਿੰਦੀ ਲਿਆਵਾਂਗੇ, ਆਪਾਂ ਆਪ ਵੱਟਾਂਗੇ। ਹਮਾਨ ਵਿੱਚ ਵਿੱਚ ਫੇਰ ਆਈ ਜਾਂਦਾ ਸੀ, ਦੇਖ ਕੀ ਕਰੀ ਜਾ ਰਹੇ ਨੇ ਸਾਰੇ ਜਣੇ। ਉਹ ਅੰਦਰ ਇਕੱਲਾ ਸੀਗਾ, TV ਦੇਖਦਾ ਵੀ ਬੋਰ ਹੋਈ ਜਾ ਰਿਹਾ ਸੀਗਾ। ਸੋ ਬਟ ਜਦੋਂ ਅਸੀਸ ਆ ਗਈ ਉਦੋਂ ਤਾਂ ਦੋਨਾਂ ਜਣਿਆਂ ਨੇ ਵਧੀਆ ਸ਼ਰਾਰਤਾਂ ਵੀ ਕਰੀਆਂ, ਰੌਣਕਾਂ ਵੀ ਲਾਈਆਂ ਅਤੇ ਕਦੇ ਅੰਦਰ ਕਦੇ ਬਾਹਰ ਇੱਦਾਂ ਹੀ ਕਰਦਾ ਫਿਰੀ ਗਿਆ। ਅਤੇ ਮੈਂ ਤਾਂ ਇੱਕੋ ਸੀਟ 'ਤੇ ਬੈਠਾ ਬਸ, ਹੌਟ ਸੀਟ 'ਤੇ, ਕੌਣ ਬਣੇਗਾ ਕਰੋੜਪਤੀ। ਅਤੇ ਮੰਮੀ ਵੀ ਆਪਣੀ ਇੱਕੋ ਸੀਟ 'ਤੇ ਸੀ, ਹਰਜੀਤ ਬਸ ਫੇਰੇ ਤੋਰੇ 'ਤੇ ਸੀ, ਕਦੇ ਕਿਚਨ 'ਚ, ਕਦੇ ਬਾਹਰ, ਕਦੇ ਅੰਦਰ, ਕਦੇ ਅਸੀਸ ਨੂੰ ਕੁਛ ਦੇ ਤਾ, ਕਦੇ ਕੁਛ। ਅਤੇ ਆਪਾਂ ਬੈਠ ਕੇ ਆਰਡਰ ਮਾਰ ਰਹੇ ਸੀਗੇ ਵੀ ਆਹ ਲਿਆ ਦੇ, ਆਹ ਲਿਆ ਦੇ, ਆਹ ਲਿਆ ਦੇ ਬਸ। ਅਤੇ ਆਪਾਂ ਜਿੰਦੀ ਗੇੜੀ ਗਏ, ਗੇੜੀ ਗਏ, ਸੇਵੀਆਂ ਗਈਆਂ ਸੀ ਆਪਣੀਆਂ ਵੱਟੀਆਂ। ਅਤੇ ਲਓ ਉਰੇ ਮੈਨੂੰ ਰੈਸਟ ਮਿਲੀ ਅਤੇ ਹਰਜੀਤ ਉਰੇ, ਹਰਜੀਤ ਦੋਨੇ ਜਾਣੇ ਲੱਗ ਗਏ ਸੀ। ਅਸੀਂ ਕਹਿੰਦੇ ਆਪਾਂ ਦੇਖਦੇ ਫਟਾਫਟ ਨਿਕਲਣਗੀਆਂ, ਬਟ ਨਹੀਂ, ਉਹ ਤਾਂ ਜ਼ੋਰ ਹੀ ਜ਼ਿਆਦਾ ਲੱਗਿਆ, ਉਹ ਤਾਂ ਜਿੰਨੀ ਕੁ ਨਿਕਲਣੀ ਉਨੇ ਕੁ ਨਿਕਲਣੀਆਂ ਨੇ। ਅਤੇ ਲਓ ਵੀ ਹਮਾਨ ਵਿੱਚ ਵਿੱਚ ਸਾਡਾ ਵੀਡੀਓ ਸ਼ਾਟ ਵੀ ਬਣਿਆ। ਤੁਸੀਂ ਇਹ ਸ਼ਾਰਟ ਸਾਰੇ ਦੇਖ ਹੀ ਚੁੱਕੇ ਹੋ ਵੀ ਅਸੀਂ ਇਕੱਠੇ ਸੇਵੀਆਂ ਵੱਟ ਰਹੇ। ਸੋ ਕੈਮਰਾਮੈਨ ਉਦੋਂ ਹਮਾਨ ਸੀਗਾ। ਅਤੇ ਇੰਨਾ ਲੇਟ ਹੋ ਗਏ ਵਲੋਗ ਸ਼ੇਅਰ ਕਰਨ 'ਚ, ਹੈ ਨਾ। ਸੋ ਸਾਰੇ ਕੰਮ ਕਰਦਾ ਤੋਂ ਪਹਿਲਾਂ ਇਹ ਕੰਮ ਕੀਤਾ ਸੀਗਾ। ਸੋ ਆਪੇ ਹੁਣ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ ਵਲੋਗ। ਸੋ ਤੁਸੀਂ ਵੀ ਦੱਸਿਓ, ਅਸੀਂ ਸੇਵੀਆਂ ਭੁੰਨ ਕੇ ਟੇਸਟ ਵੀ ਕਰ ਲਈਆਂ, ਖਾ ਵੀ ਰਹੀਆਂ, ਬਟ ਦੇਖ ਲਓ ਤੁਹਾਡੇ ਤੱਕ ਵੀਡੀਓ ਹੁਣ ਪਹੁੰਚੀ ਆ। ਲਓ ਵੀ ਉਰੇ ਸਲੋਅ ਹੋ ਗਏ ਥੋੜ੍ਹੀ ਜਿਹੀ। ਲਓ ਵੀ ਉਰੇ ਆ ਗਈ ਸੀਗੀ ਫਰੂਟ ਚਾਟ। ਹਰਜੀਤ ਕੱਟ ਕੇ ਲੈ ਕੇ ਆਇਆ ਫਰੂਟ ਚਾਟ, ਕਹਿੰਦੇ ਲਓ ਤੁਸੀਂ ਖਾਓ ਹੁਣ ਥੋੜ੍ਹਾ ਟਾਈਮ ਮੈਂ ਉਹ ਫੇਰਦੀ ਹਾਂ, ਅਤੇ ਕਿਉਂਕਿ ਭੁੱਖ ਵੀ ਲੱਗਦੀ ਆ, ਹੈ ਨਾ, ਕਿਉਂ ਕੰਮ ਕਰਦੇ ਕਰਦੇ ਤਾਂ। ਸੋ ਆਪਾਂ ਉਰੇ ਫਰੂਟ ਚਾਟ ਦਾ ਇੰਜੋਏ ਕੀਤੀ ਸੀਗੀ ਆਪਣੀ। ਪਹਿਲਾਂ ਹਰਜੀਤ ਖਾਣਗੇ, ਫਿਰ ਅਸੀਂ ਖਾਵਾਂਗੇ। ਉਰੇ ਮੇਬੀ ਹਰਜੀਤ ਆਉਣਗੇ। ਮੰਮੀ ਵੀ ਲੱਗ ਕੇ ਖਾਣ ਅਤੇ ਹਰਸ਼ ਮੰਮੀ, ਹਾਂ ਠੀਕ ਆ, ਮੰਮੀ ਨੂੰ ਸੇਮ ਸਾਡੀ ਦੋਨਾਂ ਦੀ ਹਰਜੀਤ ਕੋਲ ਸੀ। ਪਹਿਲਾਂ ਹਰਜੀਤ ਕਹਿੰਦੀ ਮੈਂ ਖਾ ਲੈਣੀ, ਫਿਰ ਬਾਅਦ 'ਚੋਂ ਤੁਸੀਂ ਖਾ ਲਿਓ। ਅਤੇ ਮੈਂ ਜਾਨੂੰ ਆਪਣੀ ਹੌਲੀ ਹੌਲੀ ਜਿੰਨਾ ਕੁ ਆਟਾ ਸੀਗਾ ਉਹਦੇ ਕਰਕੇ ਹੌਲੀ ਹੌਲੀ ਘੁਮਾਈ ਗਿਆ ਵੀ ਚਲੋ ਸੁੱਕੇ ਨਾ, ਜਾਮ ਨਾ ਹੋਵੇ, ਨਹੀਂ ਫਿਰ ਜਾਲੀ ਬੰਦ ਹੋ ਜਾਂਦੀ। ਅਗਰ ਆਟਾ ਤੁਹਾਨੂੰ ਪਤਾ ਵੀ ਸੁੱਕ ਕੇ ਜਾਮ ਉਹਦੇ 'ਚ ਸੁਰਾਖ 'ਚ ਫਸ ਗਿਆ ਤਾਂ ਜਾਲੀ ਨੇ ਬੰਦ ਹੋ ਜਾਣਾ। ਸੋ ਉਹ ਖਾਈ ਗਿਆ, ਆਪਾਂ ਆਪਣੀ ਜਿੰਦੀ ਫੇਰੀ ਗਏ, ਆਪਾਂ ਆਪਣਾ ਕੰਮ ਨਹੀਂ ਛੱਡਿਆ ਗਾ। ਅਤੇ ਮੈਂ ਖਾਊਂਗਾ ਫਿਰ ਵੀ ਉਰੇ, ਫਿਰ ਉਰੇ ਹਰਜੀਤ ਆਉਣਗੇ। ਅਤੇ ਮੰਮੀ ਵੈਸੇ ਨਾਲ ਦੀ ਨਾਲ ਖਾਂਦੇ ਖਾਂਦੇ ਲਾਈ ਗਏ ਨੇ। ਲਓ ਵੀ ਹਰਜੀਤ ਕਹਿੰਦੇ ਚਲੋ ਵੀ ਚੱਕੋ, ਆਪਾਂ ਆਪਣੀ ਚੱਕੀ ਛੱਡਤੀ ਸੀਟ 'ਤੇ, ਚੱਕਣੀ ਆ ਪਲੇਟ, ਹੋ ਜਾਣਾ ਪਿੱਛੇ ਨੂੰ। ਅਤੇ ਤੋੜ ਕੇ ਹਰਜੀਤ ਪਾਉਣ ਚੱਲੇ ਨੇ ਸੁੱਕਣੀਆਂ।
ਕਿਉਂਕਿ ਉਰੇ ਬਿਲਕੁਲ ਲਾਸਟ ਐਂਡ 'ਤੇ ਸੀਗਾ ਹੈ ਨਾ ਕੰਟੀਨਿਊ, ਕਿਉਂਕਿ 12 11 ਵਜੇ ਦੇ ਲੱਗੇ ਹੋਏ 3 ਵੱਜ ਚੁੱਕੇ ਸੀਗੇ ਅਤੇ ਹੈ ਨਾ ਥੱਕ ਤਾਂ ਬੰਦਾ ਜਾਂਦਾ ਹੀ ਆ। ਸੋ ਤਾਂ ਹੀ ਉਰੇ ਜਿੰਦੀ ਦੀ ਸਪੀਡ ਵੀ ਸਲੋਅ ਹੋ ਗਈ ਸੀਗੀ। ਲਓ ਵੀ ਹਜੇ ਵੀ ਕਹਿੰਦੇ ਹੋਏ ਰਹਿੰਦਾ ਸੀ ਇੱਕ ਤੋੜਨ ਤੋਂ ਹੈ, ਫੇਰ ਖਾਣੀ ਮੈਨੂੰ ਲੱਗਦਾ ਫਰੂਟ ਚਾਟ ਮੈਂ। ਸੋ ਸੇਵੀਆਂ ਆਪਣੀਆਂ ਵੱਟੀਆਂ ਗਈਆਂ, ਸੇਵੀਆਂ ਵੱਟ ਕੇ ਆਪਾਂ ਨੇ ਭੁੰਨ ਵੀ ਲਈਆਂ, ਭੁੰਨ ਕੇ ਸਾਂਭ ਲਈਆਂ, ਭਾਂਡਿਆਂ 'ਚ ਪਾ ਵੀ ਲਈਆਂ, ਬਣਾ ਕੇ ਖਾ ਵੀ ਲਈਆਂ ਅਤੇ ਤੁਹਾਨੂੰ ਅੱਜ ਦਿਖਾ ਬਣਾ ਰਹੇ ਹਾਂ। ਸੋ ਦੱਸਿਓ ਕਿਵੇਂ ਲੱਗੀ ਸੇਵੀਆਂ ਵੱਟਣ ਵਾਲਾ ਵਲੌਗ। ਸੋ ਆਪਾਂ ਇਹ ਵੀਡੀਓ ਦਾ ਉਰੀ ਕਰਾਂਗੇ ਐਂਡ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਲਓ ਵੀ ਆਪਾਂ ਆਪਣੇ ਫਰੂਟ ਚਾਟ ਕਰਨ ਚੱਲੇ ਇੰਜੋਏ ਅਤੇ ਸੀਟ ਸਾਂਭ।